ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਬੁੱਧ ਪੂਰਨਿਮਾ ਮਹਾਂ ਉਤਸਵ ਡਾਕਟਰ ਅੰਬੇਡਕਰ ਭਵਨ, ਅਰਬਨ ਅਸਟੇਟ ਫਗਵਾੜਾ ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਸਮਾਗਮ ਦੇ ਆਰੰਭ ਵਿੱਚ ਸਭ ਸ਼ਖਸੀਅਤਾਂ ਵੱਲੋਂ ਤਥਾਗਤ ਮਹਾਤਮਾ ਗੌਤਮ ਬੁੱਧ ਦੀ ਤਸਵੀਰ ਤੇ ਫੁੱਲ ਅਰਪਿਤ ਕਰਕੇ ਸ਼ਰਧਾਂਜਲੀਆਂ ਭੇਟ ਕੀਤੀਆਂ ਗਈਆਂ। ਸਮਾਗਮ ਦੇ ਮੁੱਖ ਬੁਲਾਰੇ ਧੰਮ ਪ੍ਰਚਾਰਕ ਸ਼੍ਰੀ ਹਰਬੰਸ ਲਾਲ ਵਿਰਦੀ ਯੂਕੇ ਨੇ ਸਮਾਗਮ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਭਾਰਤ ਦੇਸ਼ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਜਿਸ ਬੁੱਧ ਦੀ ਵਿਚਾਰਧਾਰਾ ਨੂੰ ਦੁਨੀਆ ਭਰ ਦੇ ਲੋਕਾਂ ਨੇ ਅਪਣਾਇਆ, ਉਹ ਮਹਾਨ ਰਹਿਬਰ ਇਸੇ ਧਰਤੀ ਦੇ ਜੰਮਪਲ ਸਨ। ਸ਼੍ਰੀ ਵਿਰਦੀ ਨੇ ਦੁੱਖ ਪ੍ਰਗਟ ਕੀਤਾ ਕਿ ਪੰਜਾਬ ਦੇ ਲੋਕ ਬੁੱਧ ਧੰਮ ਨੂੰ ਅਪਣਾਉਣ ਵਿੱਚ ਕਿਉਂ ਪਛੜ ਗਏ ਹਨ। ਇਸ ਮੌਕੇ ਮਿਸ਼ਨਰੀ ਗਾਇਕ ਧਰਮਿੰਦਰ ਮਸਾਣੀ ਨੇ ਮਿਸ਼ਨਰੀ ਗੀਤਾਂ ਨਾਲ ਸਮਾਗਮ ਦੇ ਮਾਹੌਲ ਨੂੰ ਹੋਰ ਵੀ ਭਾਵਪੂਰਕ ਬਣਾ ਦਿੱਤਾ। ਸਮਾਗਮ ਨੂੰ ਪ੍ਰਸਿੱਧ ਲੇਖਕ ਐਡਵੋਕੇਟ ਐਸ ਐਲ ਵਿਰਦੀ, ਸੋਹਣ ਸਹਿਜਲ, ਮਾਸਟਰ ਸਤੀਸ਼ ਕੁਮਾਰ, ਅਸ਼ੋਕ ਕੁਮਾਰ, ਮਾਸਟਰ ਸੀਤਲ ਬੰਗਾ ਨੇ ਵੀ ਸੰਬੋਧਨ ਕੀਤਾ। ਸਭਾ ਦੇ ਮੁੱਖ ਸਕੱਤਰ ਸ਼੍ਰੀ ਘਣਸ਼ਾਮ ਨੇ ਮੰਚ ਸੰਚਾਲਨ ਬੜੀ ਬਖੂਬੀ ਨਿਭਾਇਆ। ਪ੍ਰਧਾਨ ਜਗਨਨਾਥ ਬੰਸਲ, ਅਵਤਾਰ ਦਰਦੀ ਸੀਨੀਅਰ ਮੀਤ ਪ੍ਰਧਾਨ, ਗੁਰਦਾਵਰ ਰਾਮ ਮੀਤ ਪ੍ਰਧਾਨ, ਸ਼ਿੰਗਾਰਾ ਰਾਮ ਮੀਤ ਪ੍ਰਧਾਨ, ਸਰਵਣ ਰਾਮ ਬਿਰਹਾ ਕੈਸ਼ੀਅਰ, ਰਾਮਕ੍ਰਿਸ਼ਨ ਸੰਧੂ, ਡਾਕਟਰ ਅਨਿਲ ਕੁਮਾਰ ਸੀਮਾਰ, ਸਤਨਾਮ ਕਲਸੀ, ਜਰਨੈਲ ਸਿੰਘ, ਕਿਸ਼ੋਰ ਕੁਮਾਰ ਗੁਰੂ, ਰਾਮਜੀ ਬੰਸਲ, ਪੁਰਸ਼ੋਤਮ ਜੱਖੂ, ਡਾਕਟਰ ਬਲਕਾਰ ਚੰਦ, ਪ੍ਰੋਫੈਸਰ ਬਲਦੇਵ ਸਿੰਘ, ਡਾਕਟਰ ਸਤਪਾਲ, ਡਾਕਟਰ ਰਤਨਪਾਲ ਸੋਢੀ, ਸ਼ਿੰਗਾਰਾ ਸਿੰਘ, ਨਸੀਬ ਚੰਦ, ਹਰਭਜਨ ਲਾਲ, ਭਗਵੰਤ ਰਾਏ ਅਤੇ ਰੇਸ਼ਮ ਸਿੰਘ ਵਿਸ਼ੇਸ਼ ਤੌਰ ਤੇ ਸਮਾਗਮ ਵਿੱਚ ਹਾਜ਼ਰ ਹੋਏ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਪੜ੍ਹ ਲਿਖ ਬੱਚੇ ਇਤਿਹਾਸ ਜਾਣ ਲੈਣਗੇ, ਮੰਜ਼ਲਾਂ ਨੂੰ ਪਾਉਣਗੇ, ਕੁਰਾਹੇ ਨਹੀਂ ਪੈਣਗੇ। ਪੜ੍ਹ ਲਿਖ ਬੱਚੇ ਇਤਿਹਾਸ ਜਾਣ ਲੈਣਗੇ, ਮੰਜ਼ਲਾਂ ਨੂੰ ਪਾਉਣਗੇ, ਕੁਰਾਹੇ ਨਹੀਂ ਪੈਣਗੇ। ਮਿਥਿਹਾਸ ਦੀਆਂ ਮਿਥਿਹਾਸ ਦੀਆਂ ਧੱਜੀਆਂ ਉਡਾਇਓ, ਇੱਕ ਰੋਟੀ ਘੱਟ ਖਾ ਲਿਓ, ਬੱਚੇ ਆਪਣੇ ਜ਼ਰੂਰ ਪੜ੍ਹਾਇਓ। ਇੱਕ ਰੋਟੀ ਘੱਟ ਖਾ ਲਿਓ, ਬੱਚੇ ਆਪਣੇ ਜ਼ਰੂਰ ਪੜ੍ਹਾਇਓ। ਇੱਕ ਰੋਟੀ ਘੱਟ ਖਾ ਲਿਓ।
ਬੋਧ ਬੰਧੂਓ, ਅੱਜ ਤਥਾਗਤ ਭਗਵਾਨ ਬੁੱਧ ਦਾ ਜਿਹੜਾ ਉਤਸਵ ਹੈ ਔਰ ਤਥਾਗਤ ਬੁੱਧ ਨੇ ਸੰਸਾਰ ਨੂੰ ਜਿਹੜਾ ਬਰਾਬਰਤਾ ਦਾ ਸੰਦੇਸ਼ ਦਿੱਤਾ ਹੈਗਾ ਔਰ ਉਹਨਾਂ ਨੇ ਕਿਹਾ ਬਰਾਬਰਤਾ ਤਾਂ ਹੀ ਆ ਸਕਦੀ ਹੈਗੀ ਆ ਜੇ ਜਿਹੜੀ ਅਮੀਰੀ ਗਰੀਬੀ ਦਾ ਪਾੜਾ ਖਤਮ ਕੀਤਾ ਜਾਏ। ਉਹਦੇ ਲਈ ਸਾਨੂੰ ਨਿੱਜੀ ਜਾਇਦਾਦ ਜਿਹੜੀ ਉੱਤੇ ਪਾਬੰਦੀ ਲਾਉਣੀ ਚਾਹੀਦੀ ਹੈ, ਤਦ ਹੀ ਗਰੀਬ ਜਿਹੜੇ ਉੱਠ ਸਕਦੇ ਹੈਗੇ। ਦੂਜਾ, ਤਥਾਗਤ ਨੇ ਸ਼ਾਂਤੀ ਦਾ ਸੰਦੇਸ਼ ਦਿੱਤਾ ਹੈਗਾ ਔਰ ਸ਼ਾਂਤੀ ਉਹ ਕਹਿੰਦੇ ਤਦ ਹੀ ਆ ਸਕਦੀ ਹੈਗੀ ਆ ਜੇ ਇੱਕ ਮਨੁੱਖ ਦੂਜੇ ਮਨੁੱਖ ਨੂੰ ਦਬਾਉਣਾ ਬੰਦ ਕਰੇ। ਔਰ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੇ ਇਸੇ ਗੱਲ ਨੂੰ, ਕਿਉਂਕਿ ਬਾਬਾ ਸਾਹਿਬ ਤੋਂ ਪਹਿਲਾਂ ਪਹਿਲੀ ਫਸਟ ਵਰਲਡ ਤੇ ਦੂਜੀ ਸੈਕੰਡ ਵਰਲਡ ਵਾਰ ਜਿਹੜੀ ਉਹਦੇ 'ਚ ਕਰੋੜਾਂ ਜਿਹੜੇ ਲੋਕ ਮਾਰੇ ਗਏ, ਬਈ ਮੁੜ ਕੇ ਤੀਜੀ ਜੰਗ ਜੇ ਉੱਨੀ ਸੌ ਅਠਤਾਲੀ ਦੇ ਵਿੱਚ ਉਹਦੇ ਬੱਦਲ ਛਾਏ ਹੋਏ ਸੀ, ਵੀ ਜੇ ਹੁਣ ਇਹ ਜੰਗ ਹੋ ਜਾਂਦੀ ਹੈਗੀ ਆ ਤਾਂ ਮਨੁੱਖਤਾ ਸਾਰੀ ਜਿਹੜੀ ਖਤਮ ਹੋ ਸਕਦੀ ਹੈਗੀ, ਕਿਉਂਕਿ ਪਹਿਲਾਂ ਅਮਰੀਕਾ ਨੇ ਬੰਬ ਸਿੱਟ ਕੇ ਜਿਹੜੇ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਉੱਤੇ ਮਨੁੱਖਤਾ ਦਾ ਘਾਣ ਕਰ ਦਿੱਤਾ ਸੀ। ਤੇ ਇਸ ਲਈ ਉਹਨਾਂ ਨੇ ਬੁੱਧ ਦੇਸ਼ਾਂ ਨੂੰ ਕਿਹਾ ਵੀ ਤੁਸੀਂ ਉੱਠੋ, ਡਾਕਟਰ ਅੰਬੇਡਕਰ ਨੇ ਕਿਹਾ ਇਕੱਠੇ ਹੋਵੋ ਔਰ ਇਹਨਾਂ ਵਿਚਾਲੇ ਖੜੇ ਹੋ ਜਾਓ, ਅਮਰੀਕਾ ਤੇ ਜਿਹੜੇ ਇਹ ਇਸਲਾਮਿਕ ਦੇਸ਼ ਅਰਬ ਕੰਟਰੀ ਹੈਗੇ ਆ, ਤੇ ਜੇ ਤੁਸੀਂ ਵਿਚਾਲੇ ਖੜੇ ਹੋ ਜਾਂਦੇ ਆ ਕੋਈ ਤੀਜੀ ਜੰਗ ਨਹੀਂ ਹੋ ਸਕਦੀ ਹੈਗੀ। ਔਰ ਉਹਨਾਂ ਨੇ ਉਹਨਾਂ ਨੂੰ ਉਤਸ਼ਾਹਤ ਕਰਕੇ ਖੜੇ ਕੀਤਾ। ਫਿਰ ਆਪ ਬੁੱਧ ਬਣ ਕੇ ਭਾਰਤ ਦੇ ਵਿੱਚ ਜਿਹੜਾ ਬੁੱਧ ਨੂੰ ਮੁੜ ਕੇ ਜਿਹੜਾ ਸੰਜੀਵ ਕੀਤਾ ਹੈਗਾ। ਤੇ ਇਸ ਲਈ ਅੱਜ ਦੇ ਦਿਨ ਦੇ ਉੱਤੇ ਇਹੀ ਹੈ ਵੀ ਅਸੀਂ ਸਭ ਨੂੰ ਮਿੱਤਰ ਸਮਝੀਏ, ਕਿਸੇ ਨੂੰ ਦੁਸ਼ਮਣ ਨਾ ਸਮਝੀਏ ਔਰ ਸਭ ਨੂੰ ਬਰਾਬਰ ਸਮਝੀਏ, ਕਿਸੇ ਨੂੰ ਉੱਚਾ ਨੀਵਾਂ ਨਾ ਸਮਝੀਏ। ਇਹ ਹੀ ਸ੍ਰੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ ਹੈ।
ਨਮੋ ਬੁੱਧਾਇ, ਜੈ ਭੀਮ। ਮੈਂ ਹਰਬੰਸ ਵਿਰਦੀ, ਲੰਡਨ ਯੂਕੇ ਤੋਂ। ਅੱਜ ਅਸੀਂ ਮਹਾਮਾਨਵ ਗੌਤਮ ਬੁੱਧ ਦਾ ਜਨਮ ਦਿਨ, ਬੁੱਧ ਤਪ ਔਰ ਮਹਾਪਰਿਨਿਰਵਾਣ ਮਨਾ ਰਹੇ ਹਾਂ। ਬੁੱਧ ਦਾ ਇਹ ਦਿਨ ਤਕਰੀਬਨ ਨੱਬੇ ਦੇਸ਼ਾਂ ਵਿੱਚ ਪਲੱਸ ਛੱਬੀ ਮੈਜੋਰਟੀ ਜਿੱਥੇ ਬੁੱਧਿਸਟ ਆ ਉੱਥੇ ਮਨਾਇਆ ਜਾਂਦਾ। ਔਰ ਇਸ ਔਰ ਬੁੱਧ ਉਹ ਮਹਾਨ ਹਸਤੀ ਆ ਜਿਨ੍ਹਾਂ ਨੇ ਹਮੇਸ਼ਾ ਯੁੱਧ ਦੀ ਗੱਲ ਨਹੀਂ ਕੀਤੀ ਹੈ। ਨਹੀਂ ਤਾਂ ਬਾਕੀ ਤੁਸੀਂ ਦੇਖ ਲਓ, ਮਾਰ ਕੱਟ ਵੱਢਣ ਤੋਂ ਸਿਵਾਏ ਕੋਈ ਗੱਲ ਨਹੀਂ ਕਰਦੇ ਹੈ। ਲੇਕਿਨ ਬੁੱਧ ਦਾ ਸੰਦੇਸ਼ ਆ ਕਰੁਣਾਮਈ ਔਰ ਸ਼ਾਂਤਮਈ। ਬੁੱਧ ਦੀ ਲਾਈਫ ਦੇ ਵਿੱਚ ਇੱਕ ਉਂਗਲੀਮਾਲ ਬਹੁਤ ਖੂੰਖਾਰ ਡਾਕੂ ਹੋਇਆ। ਗੌਤਮ ਨੇ ਉਹਨੂੰ ਜਾਨੋਂ ਨਹੀਂ ਖਤਮ ਕੀਤਾ, ਲੇਕਿਨ ਉਹਨੂੰ ਸਮਝਾ ਬੁਝਾ ਕੇ ਇਨਸਾਨੀਅਤ ਦੇ ਵਿੱਚ ਦਾਖਲ ਕੀਤਾ ਔਰ ਆਪਣੇ ਭਿੱਖੂ ਸੰਘ ਵਿੱਚ ਦਾਖਲ ਕੀਤਾ। ਅਗਰ ਬਾਕੀਆਂ ਮਹਾਪੁਰਸ਼ਾਂ ਨੂੰ ਤੁਸੀਂ ਭਾਰਤ ਦਿਆਂ ਦੇਖੋਗੇ, ਉਹ ਤਾਂ ਵੱਢ ਕੇ ਵੱਢ ਕੇ ਵੱਢ ਕੇ ਬਸ ਵੱਢਣ ਤੇ ਤੁਰੇ ਹੋ ਆ, ਲੇਕਿਨ ਗੌਤਮ ਬੁੱਧ ਨੇ ਇਹੋ ਜਿਹੀ ਕੋਈ ਗ- ਗਲਤ ਗੱਲ ਅਖਤਿਆਰ ਨਹੀਂ ਕੀਤੀ।
ਮੈਂ ਡਾਕਟਰ ਬਲਕਾਰ ਚੰਦ, ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਦੇ ਮੈਂਬਰ ਵਜੋਂ ਕੰਮ ਕਰ ਰਿਹਾ। ਅੱਜ ਗੁਰੂ ਰਵਿਦਾਸ ਸਭਾ ਵੱਲੋਂ ਬਹੁਤ ਹੀ ਧੂਮ-ਧਾਮ ਦੇ ਨਾਲ ਮਾਨਾ ਮਹਾਮਾਨ ਤਥਾਗਤ ਗੌਤਮ ਬੁੱਧ ਜੀ ਦਾ ਪੱਚੀ ਸੌ ਸਤਾਸੀਵਾਂ ਜਨਮ ਦਿਵਸ ਜਿਹੜਾ ਮਨਾਇਆ ਜਾ ਰਿਹਾ ਔਰ ਇਸ ਵਕਤ ਉਹਨਾਂ ਨੂੰ ਅਸੀਂ ਯਾਦ ਕਰ ਰਹੇ ਹਾਂ ਕਿ ਉਹਨਾਂ ਨੇ ਆਪਣੀ ਲਾਈਫ ਤੋਂ ਲੈ ਕੇ ਅੱਸੀ ਸਾਲ ਦੀ ਉਮਰ ਤੱਕ ਕਿਸ ਤਰ੍ਹਾਂ ਭਾਰਤ ਦੇ ਵਿੱਚ ਆਪਣਾ ਵਿਚਾਰ ਜਿਹੜਾ ਉਹਦਾ ਲਗਾਤਾਰ ਪ੍ਰਚਾਰ ਪ੍ਰਸਾਰ ਕੀਤਾ ਔਰ ਇਸ ਦੇਸ਼ ਦੇ ਵਿੱਚ ਦੇਸ਼ ਨੂੰ ਬੌਧਮਈ ਭਾਰਤ ਬਣਾਇਆ। ਅੱਜ ਫਿਰ ਜ਼ਰੂਰਤ ਹੈ ਇਸ ਸਮਾਜ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ, ਕਿਉਂਕਿ ਉਹਨਾਂ ਦਾ ਨਾਮ ਅੱਜ ਦੁਨੀਆ ਦੇ ਵਿੱਚ, ਜਿਹਨੂੰ ਅਸੀਂ ਦੀ ਲਾਈਟ ਆਫ ਏਸ਼ੀਆ ਵੀ ਕਹਿੰਦੇ ਹਾਂ, ਪੂਰੇ ਦੁਨੀਆ ਵਿੱਚ ਉਹਨਾਂ ਦਾ ਵਿਚਾਰ ਜਾ ਰਿਹਾ, ਸ਼ਾਂਤੀ ਦਾ ਵਿਚਾਰ ਜਾ ਰਿਹਾ, ਉਹਨਾਂ ਦਾ ਵਿਚਾਰ ਜਾ ਰਿਹਾ ਆਦਿ ਕਲਿਆਣ, ਮੱਧਿਆ ਕਲਿਆਣ, ਅੰਤ ਕਲਿਆਣ, ਪੰਚਸ਼ੀਲ ਦਾ ਸਿਧਾਂਤ, ਇਹ ਸਾਰੇ ਜਿਹੜੇ ਉਹਨਾਂ ਨੇ ਵਿਚਾਰ ਜਿਹੜਾ ਇੱਕ ਮਾਰਗ ਦਰਸ਼ਕ ਦੇ ਤੌਰ ਤੇ ਵਿਚਾਰ ਦਿੱਤੇ ਆ।
ਮੈਂ ਕਮਲਜੀਤ ਸਿੰਘ ਐਡਵੋਕੇਟ, ਪ੍ਰਧਾਨ ਲਾਇਨਸ ਕਲੱਬ ਮੁਕੰਦਪੁਰ ਐਕਟਿਵ। ਅੱਜ ਇਸ ਬੁੱਧ ਪੂਰਨਿਮਾ ਦੇ ਸ਼ੁਭ ਦਿਨ ਮੌਕੇ ਤੇ, ਜੋ ਕਿ ਫਗਵਾੜਾ ਵਿਖੇ ਅਰਬਨ ਅਸਟੇਟ ਵਿਖੇ ਬੁੱਧ ਪੂਰਨਿਮਾ ਦਾ ਜਨਮ ਦਿਨ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਦੇਸ਼ਾਂ ਵਿਦੇਸ਼ਾਂ ਤੇ ਸਾਡੇ ਇੰਡੀਆ ਦੀ ਸਾਰੀ ਸੰਗਤ ਨੂੰ ਬੁੱਧ ਪੂਰਨਿਮਾ ਦੇ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ, ਧੰਨਵਾਦ ਜੀ।
ਇਹ ਸਾਰੇ ਹੀ ਸਾਥੀਆਂ ਨੂੰ, ਸਾਰੇ ਹੀ ਸੁਣਨ ਵਾਲਿਆਂ ਨੂੰ ਮੇਰੇ ਵੱਲੋਂ Satish Kumar, science master, government senior secondary school Lakhpur, ਅ, ਬੁੱਧ ਪੂਰਨਿਮਾ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਪੂਰੀ ਦੁਨੀਆ ਦੇ ਵਿੱਚ ਬੁੱਧ ਪੂਰਨਿਮਾ ਦਾ ਦਿਹਾੜਾ ਬਹੁਤ ਹੀ ਹਰਸ਼ੋਲਾਸ ਦੇ ਨਾਲ ਮਨਾਇਆ ਜਾ ਰਿਹਾ। ਬੁੱਧ ਪੂਰਨਿਮਾ ਦਾ ਦਿਹਾੜਾ ਤਥਾਗਤ ਗੌਤਮ ਬੁੱਧ, ਜੋ ਜਿਨ੍ਹਾਂ ਨੂੰ ਲਾਈਟ ਆਫ ਏਸ਼ੀਆ ਵੀ ਕਿਹਾ ਜਾਂਦਾ ਹੈ, ਸਾਨੂੰ ਮਾਣ ਹੈ ਕਿ ਉਹ ਭਾਰਤ ਦੇ ਵਿੱਚ ਉਹਨਾਂ ਦੀ ਕਰਮ ਭੂਮੀ ਰਹੀ ਹੈ। ਉਹਨਾਂ ਦੇ ਜਨਮ ਦੇ ਨਾਲ ਸੰਬੰਧਿਤ, ਉਹਨਾਂ ਦੀ ਗਿਆਨ ਪ੍ਰਾਪਤੀ ਤੇ ਉਹਨਾਂ ਦੇ ਮਹਾ ਪ੍ਰੀਨਿਰਵਾਣ ਨੂੰ ਇਕੱਠਿਆਂ ਜੋੜ ਕੇ ਜਿਹੜਾ ਹੈ, ਕਿਉਂਕਿ ਸਾਰੀਆਂ ਹੀ ਘਟਨਾਵਾਂ ਪੂਰਨਿਮਾ ਇਸ ਮਹੀਨੇ ਦੀ ਪੂਰਨਿਮਾ ਵਾਲੇ ਦਿਨ ਹੋਈਆਂ, ਤੇ ਇਸ ਨੂੰ ਅਸੀਂ ਬੁੱਧ ਪੂਰਨਿਮਾ ਦੇ ਦਿਹਾੜੇ ਵਜੋਂ ਪੂਰੀ ਦੁਨੀਆ ਵਿੱਚ ਮਨਾਇਆ ਜਾਂਦਾ ਹੈ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਨਮੋ ਬੁੱਧਾਏ। ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਬਹੁਜਨ ਸਮਾਜ ਦੇ ਜਿੰਨੇ ਵੀ ਮੈਨੂੰ ਤੁਸੀਂ ਦੋਸਤ ਦੇਖ ਰਹੇ ਹੋ, ਮੇਰੀਆਂ ਭੈਣਾਂ ਦੇਖ ਰਹੀਆਂ ਨੇ, ਮੇਰੇ ਵੀਰ ਦੇਖ ਰਹੇ ਨੇ, ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਪੰਜਾਬੀ ਵਸਦੇ ਨੇ, ਜਿੰਨੇ ਵੀ ਤੁਸੀਂ ਮੈਨੂੰ ਸੁਣ ਰਹੇ ਹੋ, ਤੁਹਾਨੂੰ ਅੱਜ ਤਥਾਗਤ ਬੁੱਧ ਜਯੰਤੀ ਦੀਆਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਤੁਹਾਨੂੰ ਮੁਬਾਰਕਾਂ ਆ, ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਖੜ੍ਹੇ ਆ ਮੇਰੇ ਨਾਲ ਮੇਰੇ ਵੱਡੇ ਭਾਜੀ ਦੇਸਰਾਜ ਬੰਗਾ ਜੀ ਨੇ ਔਰ ਬੜੇ ਸਤਿਕਾਰ ਦੇ ਨਾਲ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅੱਜ ਅਸੀਂ ਖੜੇ ਹਾਂ ਅੰਬੇਡਕਰ ਭਵਨ ਫਗਵਾੜਾ ਅਰਬਨ ਅਸਟੇਟ ਦੇ ਵਿੱਚ। ਇੱਥੇ ਬਹੁਤ ਹੀ ਸੂਝਵਾਨ, ਬਹੁਤ ਹੀ ਜਾਗਦੇ ਸਿਰਾਂ ਵਾਲੇ ਮੇਰੇ ਦੋਸਤ, ਮੇਰੇ ਬਜ਼ੁਰਗ, ਸਾਡੇ ਵੱਡੇ ਵਿਦਵਾਨ ਚਿੰਤਕ ਇਕੱਠੇ ਹੋ ਕੇ ਬਹੁਤ ਵੱਡੇ ਪੱਧਰ ਤੇ ਹਰੇਕ ਸਾਲ ਬੁੱਧ ਜਯੰਤੀ ਮਨਾਉਂਦੇ ਨੇ। ਇੱਥੇ ਸਾਡੇ ਰਹਿਬਰਾਂ ਨੂੰ, ਜਿਹੜੇ ਰਹਿਬਰਾਂ ਬਾਰੇ ਸਾਨੂੰ ਇਤਿਹਾਸਕਾਰਾਂ ਨੇ ਨਹੀਂ ਦੱਸਿਆ, ਜਿਹੜੇ ਰਹਿਬਰਾਂ ਦਾ ਸਾਡੇ ਦਾ ਤਥਾਗਤ ਬੁੱਧ ਦਾ ਨਾਮ ਪੂਰੀ ਦੁਨੀਆ ਦੇ ਵਿੱਚ, ਜੇ ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜੀ ਕਰੀਮ ਬੈਠੀ, ਪੂਰੀ ਦੁਨੀਆ ਦੇ ਵਿੱਚ ਬੁੱਧੀਜੀਵੀ ਚਿੰਤਕ ਲੋਕ ਬੈਠੇ ਆ, ਫਿਲਾਸਫਰ ਲੋਕ ਬੈਠੇ ਆ, ਉਹ ਐਜ਼ ਏ ਨਾਮ ਗੌਤਮ ਬੁੱਧ, ਸਿਧਾਰਥ ਬੁੱਧ ਦੇ ਨਾਮ ਤੋਂ ਚੰਗੀ ਤਰ੍ਹਾਂ ਵਾਕਫ ਨੇ। ਪੂਰੀ ਦੁਨੀਆ ਦੇ ਵਿੱਚ ਜਿਹੜਾ ਧੰਮ ਫੈਲਿਆ ਹੋਇਆ ਆ, ਪੂਰੀ ਦੁਨੀਆ ਦੇ ਵਿੱਚ ਬੜੇ ਸਤਿਕਾਰ ਦੇ ਨਾਲ ਅੱਜ ਤਥਾਗਤ ਬੁੱਧ ਨੂੰ ਯਾਦ ਕੀਤਾ ਜਾ ਰਿਹਾ।
ਅੱਜ ਅਰਬਨ ਅਸਟੇਟ ਫਗਵਾੜਾ ਵਿਖੇ ਸ਼੍ਰੀ ਰਵਿਦਾਸ ਸਭਾ ਵੱਲੋਂ ਡਾਕਟਰ ਅੰਬੇਡਕਰ ਭਵਨ ਵਿੱਚ ਬੁੱਧ ਪੂਰਨਿਮਾ ਦੇ ਮੌਕੇ ਤੇ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੰਸਾਰ ਪ੍ਰਸਿੱਧ ਧੰਮ ਪ੍ਰਚਾਰਕ ਮਾਨਯੋਗ ਸ਼੍ਰੀ ਹਰਬੰਸ ਲਾਲ ਬਿਰਦੀ ਜੀ ਔਰ ਮਿਸ਼ਨਰੀ ਕਲਾਕਾਰ ਸ਼੍ਰੀ ਧਰਮਿੰਦਰ ਮਸਾਣੀ ਤੋਂ ਇਲਾਵਾ ਮਹਾਨ ਬੁੱਧੀਜੀਵੀ ਲੇਖਕ, ਮਿਸ਼ਨਰੀ ਸਾਹਿਤਕਾਰ ਸ਼੍ਰੀ ਸੋਹਣ ਸਹਿਜਲ ਜੀ ਔਰ ਐਡਵੋਕੇਟ ਐਸ ਐਲ ਬਿਰਦੀ ਵੀ ਸਾਡੇ ਦਰਮਿਆਨ ਪਹੁੰਚੇ ਸੀ ਅਤੇ ਉਹਨਾਂ ਨੇ ਅੱਜ ਦੇ ਇਸ ਬੁੱਧ ਜਯੰਤੀ ਦੇ ਮੌਕੇ ਤੇ ਆਪਣੇ ਵਿਸ਼ੇਸ਼ ਵਿਚਾਰ ਪੇਸ਼ ਕਰਕੇ ਬੁੱਧ ਧੰਮ ਦੀਆਂ ਸਿੱਖਿਆਵਾਂ ਤੇ ਚੱਲਣ ਲਈ ਪ੍ਰੇਰਿਤ ਕੀਤਾ ਅਤੇ ਉਹਨਾਂ ਦੱਸਿਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਬੁੱਧ ਧੰਮ ਅਖਤਿਆਰ ਕਰਨ ਤੋਂ ਪਹਿਲਾਂ ਦੁਨੀਆ ਭਰ ਦੇ ਸਾਰੇ ਧਰਮਾਂ ਦੇ ਅਧਿਐਨ ਕਰਨ ਤੋਂ ਬਾਅਦ ਬਾਅਦ ਇਸ ਨਤੀਜੇ 'ਤੇ ਪਹੁੰਚੇ ਸੀ ਕਿ ਸਭ ਤੋਂ ਵਧੀਆ ਸਭ ਤੋਂ ਵਧੀਆ ਤਰਕਸ਼ੀਲ ਧਰਮ ਯਦੀ ਕੋਈ ਹੈ ਜੋ ਕਿ ਸਮਤਾ, ਸੁਤੰਤਰਤਾ ਤੇ ਭਾਈਚਾਰੇ ਦਾ ਸੰਦੇਸ਼ ਦਿੰਦਾ ਹੈ, ਉਹ ਬੁੱਧ ਦਾ ਧਰਮ ਹੀ ਸੀ। ਇਸ ਲਈ ਅਸੀਂ ਅੱਜ ਦੇ ਇਸ ਸ਼ੁਭ ਮੌਕੇ ਤੇ ਸਮੂਹ ਇਲਾਕਾ ਨਿਵਾਸੀਆਂ, ਦੇਸ਼ ਵਾਸੀਆਂ ਔਰ ਦੁਨੀਆ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਬੁੱਧ ਦੇ ਧੰਮ ਤੇ ਚੱਲਣ ਦਾ ਸੰਕਲਪ ਲਈਏ, ਤਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਰਖਾਏ ਰਸਤੇ ਸਮਤਾ, ਸੁਤੰਤਰ ਤੇ ਭਾਈਚਾਰਾ ਸਮਾਜ ਨੂੰ ਸਥਾਪਿਤ ਕਰਨ ਲਈ ਅੱਗੇ ਵਧ ਸਕੀਏ। ਇੱਕ ਵਾਰ ਫੇਰ ਸ਼੍ਰੀ ਰਵਿਦਾਸ ਸਭਾ ਵੱਲੋਂ ਬੁੱਧ ਪੂਰਨਿਮਾ ਦੀਆਂ ਲੱਖ ਲੱਖ ਮੁਬਾਰਕਾਂ।